ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਬੀਤੇ ਦਿਨੀ ਪੰਜਾਬ ਦੇ ਨਾਲ-ਨਾਲ ਸਮੂਹ ਉੱਤਰ ਭਾਰਤ ਵਿੱਚ ਤੇ ਭਾਰਤ ਦੀਆਂ ਹੋਰ ਸਟੇਟਾਂ ਦੇ ਵਿੱਚ ਇੱਕ ਨਜ਼ਾਰਾ ਦੇਖਣ ਨੂੰ ਮਿਲਿਆ। ਸੜਕਾਂ ਤੇ ਪੂਰੀ ਤਰ੍ਹਾਂ ਲੰਬੇ ਲੰਬੇ ਜਾਮ ਸੀ। ਪੈਟਰੋਲ ਪੰਪਾਂ ਤੇ ਇੰਨੀ ਭੀੜ ਸੀ ਕਿ ਜਿਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਪੰਜਾਬ ਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਪੰਪ ਤੇ ਤੇਲ ਭਰਵਾਉਣ ਨੂੰ ਲੈ ਕੇ ਗੋਲੀਆਂ ਚੱਲ ਪਈਆਂ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਆਪਸੀ ਲੜਾਈ ਦੀ ਘਟਨਾਵਾਂ ਉੱਭਰ ਕੇ ਸਾਹਮਣੇ ਆਈਆਂ। ਚੰਡੀਗੜ੍ਹ, ਮੋਹਾਲੀ ਤੇ ਟਰਾਈ ਸਿਟੀ ਦੇ ਵੱਖ-ਵੱਖ ਪੈਟਰੋਲ ਪੰਪਾਂ ਤੇ ਬਹੁਤ ਤਕੜੇ ਤੇ ਲੰਬੇ ਜਾਮ ਦੇਖਣ ਨੂੰ ਮਿਲੇ। ਇਹ ਅਚਾਨਕ ਕਿਉਂ ਤੇ ਕਿੰਜ, ਇਹਦੇ ਪਿੱਛੇ ਕਾਰਨ ਕੀ ਹੈ ਤੇ ਇਹਦਾ ਮਾਹੌਲ ਕੀ ਬਣਿਆ, ਇਹਦੇ ਉੱਪਰ ਵਿਚਾਰ ਤੇ ਚਰਚਾ ਕਰਨਾ ਬਹੁਤ ਲਾਜ਼ਮੀ ਹੈ। ਇੱਕਦਮ ਇਹ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਕਿਉਂ ਇਹ ਜਿਹਾ ਮਾਹੌਲ ਬਣ ਗਿਆ, ਇਹਦੇ ਲਈ ਅਸੀਂ ਥੋੜਾ ਪਿੱਛੇ ਚੱਲਦੇ ਹਾਂ। ਭਾਰਤੀ ਸੰਸਦ ਦੇ ਵਿੱਚ ਕੁਝ ਪ੍ਰਸਤਾਵ ਪਾਰਿਤ ਹੋਏ ਦੇਸ਼ ਹਿੱਤ ਦੇ ਲਈ, ਆਮ ਲੋਕਾਂ ਦੇ ਹਿੱਤ ਦੇ ਲਈ, ਜਿਹਦੇ ਵਿੱਚ ਭਾਰਤੀ ਦੰਡ ਸੰਹਿਤਾ ਨੂੰ ਇੱਕ ਨਵਾਂ ਨਾਮ ਦਿੱਤਾ ਗਿਆ, ਭਾਰਤੀ ਨਿਆਂ ਸੰਹਿਤਾ। ਇਸ ਦੇ ਵਿੱਚ hit and run ਦੇ ਮਾਮਲਿਆਂ ਨੂੰ ਲੈ ਕੇ ਕਾਨੂੰਨ ਦੇ ਵਿੱਚ ਸੋਧਾਂ ਕੀਤੀਆਂ ਗਈਆਂ। ਹੁਣ ਤੱਕ ਸਾਡੇ ਦੇਸ਼ ਦੇ ਵਿੱਚ ਜਿਹੜੇ ਅੰਕੜੇ 2022 ਤੱਕ ਦੇ ਨੇ, ਉਹਦੇ ਵਿੱਚ 70,000 ਦੇ ਕਰੀਬ ਜਿਹੜੇ ਨੇ ਸੜਕ ਹਾਦਸਿਆਂ ਦੀ ਸਾਡੇ ਹੋਏ ਭਾਰਤ ਦੇਸ਼ ਦੇ ਵਿੱਚ, ਤੇ ਜਿਹਦੇ ਵਿੱਚੋਂ 30 ਤੋਂ 40,000 ਮਾਮਲਿਆਂ ਦੇ ਵਿੱਚ ਉਹ ਜਿਹੜੇ ਪੀੜਿਤ ਸੀ ਉਹ ਮੌਤ ਦੇ ਮੂੰਹ ਦੇ ਵਿੱਚ ਜਾ ਪਏ ਨੇ। ਹੋਰ ਗੱਲ ਕਰੀਏ ਤਾਂ ਇਹਦੇ ਜਿਹੜੇ ਵੀ ਇਹ ਘਟਨਾਵਾਂ ਹੁੰਦੀਆਂ ਨੇ hit and run ਦੀਆਂ, ਇਹਦੇ ਵਿੱਚੋਂ 80% ਲੋਕਾਂ ਨੂੰ ਤਾਂ ਨਿਆਂ ਹੀ ਨਹੀਂ ਮਿਲਦਾ, ਪਤਾ ਹੀ ਨਹੀਂ ਲੱਗਦਾ ਕਿ ਕੌਣ, ਕਿਸਨੇ ਮਾਰਿਆ, ਕਿੰਜ ਮਾਰਿਆ, ਕੀ ਮਨਸ਼ਾ ਸੀ, ਜਾਣਬੁੱਝ ਕੇ ਮਾਰਿਆ ਜਾਂ ਅਣਜਾਣੇ ਦੇ ਵਿੱਚ ਮਾਰਿਆ।
ਅਸੀਂ ਦੇਖਦੇ ਹਾਂ ਕਿ ਸੜਕ ਹਾਦਸੇ ਦੇ ਦੌਰਾਨ ਪੀੜਤ ਤੜਫ ਤੜਫ ਕੇ ਅਕਸਰ ਸੜਕਾਂ ਤੇ ਜਾਨ ਦੇ ਦਿੰਦੇ ਨੇ, ਜਿਨ੍ਹਾਂ ਦੀ ਹੈਲਪ ਦੇ ਲਈ ਕੋਈ ਅੱਗੇ ਨਹੀਂ ਆਉਂਦਾ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਭਾਰਤ ਸਰਕਾਰ ਨੇ ਇਸ ਕਾਨੂੰਨ ਦੇ ਵਿੱਚ ਜਿਹੜੀ ਹੈ ਸੋਧ ਕੀਤੀ, ਉਹਦੀਆਂ ਧਾਰਾਵਾਂ ਦੇ ਵਿੱਚ ਸੋਧ ਕੀਤੀ। ਪਹਿਲਾਂ ਕੀ ਸੀ ਕਿ ਜੇ ਤੁਸੀਂ hit and run ਮਾਮਲੇ ਦੇ ਵਿੱਚ ਤੁਸੀਂ ਦੋਸ਼ੀ ਪਾਏ ਜਾਂਦੇ ਹੋ ਤਾਂ ਤੁਹਾਨੂੰ ਵੱਧ ਤੋਂ ਵੱਧ 2 ਸਾਲ ਤੱਕ ਦੀ ਸਜ਼ਾ ਤੇ ਕੁਝ ਜੁਰਮਾਨਾ ਹੁੰਦਾ ਸੀ। ਹੁਣ ਇਹਦੇ ਵਿੱਚ ਜਿਹੜੀ ਧਾਰਾ 104(1) ਹੈ, ਉਹਦੇ ਵਿੱਚ ਸੋਧ ਕੀਤੀ ਗਈ ਹੈ ਕਿ ਜੇ ਤੁਹਾਡੇ ਕੋਲੋਂ ਗੈਰ ਇਰਾਦਤਨ ਕੋਈ ਵਿਅਕਤੀ ਮਰ ਜਾਂਦਾ ਜਾਂ ਜ਼ਖਮੀ ਹੋ ਜਾਂਦਾ, ਜੇ ਤੁਸੀਂ ਉਹਦੀ ਸੂਚਨਾ ਮੌਕੇ ਤੇ ਪੁਲਿਸ ਅਧਿਕਾਰੀ ਨੂੰ ਜਾਂ ਮੈਜਿਸਟ੍ਰੇਟ ਨੂੰ ਦੇ ਦਿੰਦੇ ਹੋ, ਤਾਂ ਤੁਹਾਨੂੰ ਵੱਧ ਤੋਂ ਵੱਧ 5 ਸਾਲ ਤੱਕ ਦੀ ਜਿਹੜੀ ਹੈ ਸਜ਼ਾ ਤੇ ਜੁਰਮਾਨਾ ਉਹ ਭੁਗਤਣਾ ਪਵੇਗਾ। ਲੇਕਿਨ ਜੇ ਤੁਸੀਂ ਮੌਕੇ ਤੋਂ ਬਿਨਾਂ ਕਿਸੇ ਅਧਿਕਾਰੀ ਨੂੰ ਸੂਚਨਾ ਦਿੱਤੇ ਜਾਂ ਉਸ ਪੀੜਤ ਵਿਅਕਤੀ ਦੀ ਜਿਹੜੀ ਹੈ ਸਹਾਇਤਾ ਕੀਤੇ ਬਿਨਾਂ ਭੱਜ ਜਾਂਦੇ ਹੋ, ਤਾਂ ਤੁਹਾਨੂੰ 10 ਸਾਲ ਤੱਕ ਦੀ ਸਜ਼ਾ ਤੇ 7 ਲੱਖ ਦਾ ਜਿਹੜਾ ਜੁਰਮਾਨਾ ਹੈ, ਉਹ ਭੁਗਤਣਾ ਹੀ ਪਵੇਗਾ। ਇਹ ਉਹ ਸਾਰਾ ਕਾਨੂੰਨ ਹੈ ਜਿਹੜੀ ਸੋਧ ਕੀਤੀ ਗਈ ਉਸ ਦੇ ਵਿੱਚ, hit and run ਮਾਮਲਿਆਂ ਦੇ ਵਿੱਚ। ਇਸ ਨੂੰ ਲੈ ਕੇ All India Motor Transport Congress ਨੇ ਇਸ ਦਾ ਵਿਰੋਧ ਕੀਤਾ। ਅਚਾਨਕ, ਹਾਲਾਂਕਿ ਜਿਹੜੇ ਇਹ ਕਾਨੂੰਨ ਪਾਰਿਤ ਹੋਏ ਸੀ, ਇਹ 'ਚ ਜਿਹੜੀਆਂ ਸੋਧਾਂ ਕੀਤੀਆਂ ਗਈਆਂ ਸੀ, ਉਹ ਕੁਝ ਦਿਨ ਪਹਿਲਾਂ ਹੋ ਚੁੱਕੀਆਂ ਸੀ, ਲੇਕਿਨ ਕੱਲ ਇੱਕਦਮ ਸਾਰੇ ਦੇਸ਼ ਦੇ ਵਿੱਚ ਇਸ ਦੀ ਹੜਤਾਲ ਕੀਤੀ ਗਈ ਔਰ ਪੂਰਾ ਹੈ ਜਿਹੜਾ ਇੱਕ ਵੱਡੇ ਪੱਧਰ ਤੇ ਇੱਕ ਅਸਥਿਰਤਾ ਔਰ ਅਰਾਜਕਤਾ ਜਿਹੜੀ ਫੈਲੀ ਹੈ ਕੁਝ ਸਮੇਂ ਦੇ ਲਈ, ਉਹ ਬੜੀ ਵੱਡੀ ਚਿੰਤਾਜਨਕ ਸੀ। All India Motor Transport Congress ਦਾ ਕਹਿਣਾ ਹੈ ਕਿ ਜੇ ਡਰਾਈਵਰ ਉੱਥੋਂ ਨਾ ਭੱਜੇ ਤਾਂ ਜਿਹੜੀ ਭੀੜ ਹੈ ਉਹ ਤੁਹਾਨੂੰ ਮਾਰ ਦੇਗੀ, ਕਿਉਂਕਿ ਬਹੁਤ ਸਾਰੇ ਮਸਲਿਆਂ 'ਚ ਦੇਖਣ ਨੂੰ ਵੀ ਮਿਲਿਆ। ਹਾਂ, ਉਹਨਾਂ ਦਾ ਸਵਾਲ ਜਾਇਜ਼ ਹੈ, ਲੇਕਿਨ ਇੱਥੇ ਜਿਹੜਾ ਮੌਬ ਲਿੰਚਿੰਗ ਨੂੰ ਲੈ ਕੇ ਜਿਹੜਾ ਭਾਰਤੀ ਸਰਕਾਰ ਨੇ ਜਿਹੜਾ ਕਾਨੂੰਨ ਪਾਰਿਤ ਕੀਤਾ, ਉਸ ਨੂੰ ਵੀ ਇੱਕ ਨਜ਼ਰ ਦੇ ਵਿੱਚ ਰੱਖਣਾ ਲਾਜ਼ਮੀ ਹੈ ਨਾ, ਕਿ ਜੇ ਤੁਸੀਂ ਪੰਜ ਤੋਂ ਵੱਧ ਵਿਅਕਤੀ ਜਿਹੜੇ ਵੀ ਤੁਸੀਂ ਮੌਬ ਲਿੰਚਿੰਗ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਉਹਦੇ ਲਿੰਗ ਤੇ ਆਧਾਰਿਤ, ਉਹਦੀ ਭਾਸ਼ਾ, ਉਹਦੀ ਜਾਤੀ, ਉਹਦੇ ਕੌਮ, ਉਹਦੀ ਮਜ਼ਹਬ ਜਾਂ ਉਹਨੂੰ ਖੇਤਰ ਦੇ ਆਧਾਰ ਤੇ ਜਾਂ ਕਿਸੇ ਨੂੰ ਗੈਰ ਇਰਾਦਤਨ ਤੁਸੀਂ ਉਹਨੂੰ ਹੱਤਿਆ ਕਰਦੇ ਹੋ, ਤਾਂ ਤੁਹਾਨੂੰ ਵੀ ਮੌਤ ਦੀ ਸਜ਼ਾ ਤੇ ਉਮਰ ਕੈਦ ਦਾ ਪ੍ਰਾਵਧਾਨ ਹੈ।
ਇਹ ਜਿਹੜੀ ਮੌਬ ਲਿੰਚਿੰਗ ਜੇ ਕੋਈ ਕਰੂਗਾ ਤਾਂ ਉਹਦੇ ਲਈ ਵੀ ਸਰਕਾਰ ਨੇ ਉਮਰ ਕੈਦ ਤੋਂ ਲੈ ਕੇ ਮੌਤ ਦੀ ਸਜ਼ਾ ਤੱਕ ਦਾ ਪ੍ਰਾਵਧਾਨ ਕੀਤਾ ਹੈ। ਸਾਨੂੰ ਇਹ ਵੀ ਚੀਜ਼ਾਂ ਦੇਖਣੀਆਂ ਪੈਣਗੀਆਂ, ਕਿਉਂਕਿ ਅਕਸਰ ਅਸੀਂ ਸੜਕਾਂ ਤੇ ਦੇਖਦੇ ਹਾਂ, not only ਇਹ ਕੇਵਲ truck ਡਰਾਈਵਰਾਂ ਵਾਸਤੇ ਜਾਂ ਕੋਈ ਟੈਕਸੀ ਡਰਾਈਵਰਾਂ ਵਾਸਤੇ ਕਾਨੂੰਨ ਨਹੀਂ ਹੈ। ਇਹ ਹਰ ਕਾਨੂੰਨ ਜਿਹੜਾ ਵੀ ਡਰਾਈਵਿੰਗ ਕਰਦਾ ਸੜਕ ਤੇ, ਉਹ ਸਭ ਦੇ ਲਈ ਕਾਨੂੰਨ ਇਹ ਅਪਲਾਈ ਹੁੰਦਾ। ਜੇ ਉਹ ਇੱਕ ਰੈਸ਼ ਡਰਾਈਵਿੰਗ ਕਰਦਾ, ਉਹ ਇੱਕ ਲਾਪਰਵਾਹੀ ਨਾਲ ਕਰਦਾ ਹੈ, ਡਰਾਈਵਿੰਗ ਕਰਦਾ ਹੈ, ਜਾਂ ਕਿਸੇ ਦੀ ਮੌਤ ਦਾ ਕਾਰਨ ਬਣਦਾ ਹੈ। ਤਾਂ ਸਾਨੂੰ ਵੀ ਇਹਨਾਂ ਚੀਜ਼ਾਂ ਨੂੰ ਪਹਿਲਾਂ ਸਮਝਣਾ ਪਵੇਗਾ ਕਿ ਇਹਨਾਂ ਚੀਜ਼ਾਂ ਨੂੰ ਕਿਉਂ, ਕੁਝ ਇਰਾਦਤਨ ਤੇ ਕੁਝ ਗੈਰ ਇਰਾਦਤਨ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਹੁੰਦੀਆਂ ਸੀ। ਕੁਝ ਘਟਨਾਵਾਂ ਤਾਂ ਅਜਿਹੀਆਂ ਦੇਖਣ ਨੂੰ ਮਿਲਦੀਆਂ ਨੇ ਜਿਹਦਾ ਖੁੱਲ੍ਹ ਕੇ ਜ਼ਿਕਰ ਨਹੀਂ ਹੁੰਦਾ, ਪਰ ਜਾਣਦੇ ਸਭ ਹੈ ਕਿ ਕੋਈ ਕਿਸੇ ਦੀ ਹੱਤਿਆ ਕਰਵਾਉਣ ਦੇ ਲਈ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਸੀ। Hit and run ਦੇ ਮਾਮਲੇ ਦੇ ਵਿੱਚ ਕਿਸੇ ਵਿਅਕਤੀ ਨੂੰ ਤੁਸੀਂ ਮਾਰਨਾ ਚਾਹੁੰਦੇ ਹੋ ਤਾਂ ਉਹ ਇਹ ਚੀਜ਼ਾਂ ਨੂੰ ਯੂਜ਼ ਕਰਦੇ ਸੀ। ਪਰ ਹੁਣ ਜੇ ਸਰਕਾਰ ਸਖਤ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਤਾਂ ਸਾਨੂੰ ਇਹਨਾਂ ਸਭ ਚੀਜ਼ਾਂ ਨੂੰ ਪਹਿਲਾਂ ਸਮਝਣਾ ਪਵੇਗਾ। ਸਾਨੂੰ ਵੀ ਇੰਨਾ ਪੈਨਿਕ ਨਹੀਂ ਹੋਣਾ ਚਾਹੀਦਾ ਕਿ ਜਿੰਨਾ ਅਸੀਂ ਕੱਲ ਇੱਕਦਮ ਹੋ ਗਏ। ਹਰ ਪਾਸੇ ਇੱਕ ਪੈਟਰੋਲ ਪੰਪਾਂ ਤੇ ਵੱਡੀਆਂ ਵੱਡੀਆਂ ਭੀੜਾਂ ਦੇਖਣ ਨੂੰ ਮਿਲੀਆਂ ਮਿਲੀਆਂ। ਇਸ ਤੋਂ ਇਲਾਵਾ ਨਾਲ ਦੀ ਨਾਲ ਜਿੰਨੇ ਵੀ ਜ਼ਰੂਰੀ ਰਾਸ਼ਨ ਦੀਆਂ ਵਸਤਾਂ ਸੀ, ਦੁਕਾਨਾਂ ਸੀ, ਉਹਨਾਂ ਦਾ ਵੀ ਭੀੜ ਦੇਖਣ ਨੂੰ ਮਿਲੀ। ਲੋਕ ਦੁੱਧ, ਬ੍ਰੈਡ, ਚੌਲ, ਕਣਕ, ਆਟਾ, ਜਿਹੜੀਆਂ ਅਨਾਜ ਹੈ ਸਾਡਾ, ਉਹਨਾਂ ਨੂੰ ਸਟੋਰ ਕਰਨ ਤੇ ਲੱਗੇ ਹੋਏ ਸੀ। ਇਹ ਵੀ ਇੱਕ ਸੋਚਣ ਦੀ ਵਿਸ਼ਾ ਕਿ ਅਚਾਨਚਕ ਐਦਾਂ ਕਿਉਂ, ਕਿਵੇਂ ਤੇ ਕਾਹਤੋਂ, ਕੀ ਇਹਦੇ ਨਾਲ ਦੇਸ਼ ਜਿਹੜੀ ਆਰਥਿਕਤਾ ਹੈ ਉਸ ਤੇ ਕਿੰਨੀ ਸੱਟ ਵੱਜੀ ਹੈ। ਇਹ ਚੀਜ਼ਾਂ ਸੋਚਣੀਆਂ ਪੈਣਗੀਆਂ, ਸਾਨੂੰ ਸਮਝਣੀਆਂ ਪੈਣਗੀਆਂ ਕਿ ਸਾਡੇ ਡਰਾਈਵਰ ਭਾਈਚਾਰੇ ਨੂੰ ਜੇ ਇਸ ਕਾਨੂੰਨਾਂ ਬਾਰੇ ਪਤਾ ਹੈ, ਉਹਨੂੰ ਸਾਨੂੰ ਸਮਝਾਉਣਾ ਪਵੇਗਾ ਔਰ ਇਹ ਚੀਜ਼ਾਂ ਸਾਨੂੰ ਸਮਝਾਉਣੀਆਂ ਪੈਣਗੀਆਂ ਨਾ ਕਿ ਅਸੀਂ ਜੇ ਕੋਈ ਮੌਬ ਲਿੰਚਿੰਗ ਦੀ ਹਰਕਤ ਕਰਦਾ ਤਾਂ ਉਹਦੇ ਉੱਪਰ ਹੈ ਮੌਤ ਦੀ ਸਜ਼ਾ ਤੱਕ ਦਾ ਪ੍ਰਾਵਧਾਨ ਹੈ। ਵਿਰੋਧ ਕਰਨ ਤੇ ਜਦੋਂ All India Motor Transport Congress ਨੇ ਇਸ ਹੜਤਾਲ ਦਾ ਐਲਾਨ ਕੀਤਾ ਸੀ ਔਰ ਇਸ ਦੇ ਵਿੱਚ ਹੜਤਾਲ ਦੇ ਵਿੱਚੋਂ ਸਫਲ ਵੀ ਕਿਤੇ ਨਾ ਕਿਤੇ ਸਾਨੂੰ ਹੁੰਦੀ ਦੇਖੀ, ਲੇਕਿਨ ਜਦੋਂ ਸਰਕਾਰ ਨਾਲ ਬਹਿ ਕੇ ਗੱਲ ਕੀਤੀ ਤੇ ਸਰਕਾਰ ਨੇ ਇੱਕ ਸੁਚੱਜੇ ਤਰੀਕੇ ਨਾਲ ਉਹਨਾਂ ਨਾਲ ਬੈਠ ਕੇ ਗੱਲ ਕੀਤੀ। ਉਹਨਾਂ ਨੂੰ ਕਿਹਾ ਕਿ ਹਾਂ, ਕੋਈ ਗੱਲ ਨਹੀਂ, ਅਸੀਂ ਇਹ ਕਾਨੂੰਨ ਹਜੇ ਲਾਗੂ ਨਹੀਂ ਹੋਏ ਨੇ, ਇਹ ਲਾਗੂ ਨਹੀਂ ਹੋਏ। ਜੇ ਤੁਹਾਨੂੰ ਕੋਈ ਲੱਗਦਾ ਇੱਥੇ ਕੋਈ ਇਹਦੇ ਵਿੱਚ ਕੁਝ ਇੰਪਲੀਮੈਂਟ ਹੋ ਸਕਦਾ ਹੈ, ਕੋਈ ਨਵੇਂ ਵਿਚਾਰ ਨੇ ਜਾਂ ਕੋਈ ਚੀਜ਼ਾਂ ਹੁੰਦੀ, ਤਾਂ ਉਹ ਸਾਡੇ ਜਿਹੜੇ ਦਰਵਾਜ਼ੇ ਨੇ, ਉਹ ਗੇਟਸ ਨੇ, ਉਹ ਖੁੱਲੇ ਨੇ, ਆਲ ਟਾਈਮ ਖੁੱਲੇ ਨੇ ਔਰ ਉਹਨੂੰ ਚੀਜ਼ਾਂ ਨੂੰ ਕਰਨ ਤੋਂ ਬਾਅਦ ਹੀ ਅਸੀਂ ਇਹਨਾਂ ਚੀਜ਼ਾਂ ਨੂੰ ਲਾਗੂ ਕਰਾਂਗੇ। ਹਜੇ ਨਹੀਂ, ਹਜੇ ਲਾਗੂ ਨਹੀਂ ਕੀਤੇ ਉਹਨਾਂ ਚੀਜ਼ਾਂ ਨੂੰ।
ਸੋ ਇਹ ਚੀਜ਼ਾਂ ਸੋਚਣੀਆਂ ਪੈਣਗੀਆਂ ਸਾਨੂੰ ਵੀ, ਸਾਨੂੰ ਵੀ ਸਮਝਣੀਆਂ ਪੈਣਗੀਆਂ, ਕਿਉਂਕਿ ਅਸੀਂ ਜਦੋਂ ਵੀ ਕਿਤੇ ਕੋਈ ਹਾਦਸਾ ਹੁੰਦਾ ਤਾਂ ਅਸੀਂ ਸਰਕਾਰ ਨੂੰ, ਆਪਣੇ ਲੋਕਾਂ ਨੂੰ ਜਾਂ ਉਸ ਵਿਅਕਤੀ ਨੂੰ ਗਾਲਾਂ ਕੱਢਦੇ ਹਾਂ ਕਿ ਮਾਰ ਕੇ ਭੱਜ ਗਏ, ਉਹ ਸੜਕ ਤੇ ਉਹਨੂੰ ਲਹੂ ਦੇ ਨਾਲ ਲਿਬੜਿਆ ਛੱਡ ਗਏ, ਉਹ ਤੜਫਦਾ ਰਿਹਾ, ਬਾਅਦ ਵਿੱਚ ਕਹਿੰਦਾ ਮੁਆਵਜ਼ੇ ਵੀ ਨਹੀਂ ਮਿਲਦੇ। ਖੁਦਾ ਨਾ ਖਾਸਤਾ ਜੇ ਅਸੀਂ ਮੰਨ ਕੇ ਕਿ ਜੇ ਸਾਡੇ ਨਾਲ ਅਜਿਹੀ ਘਟਨਾ ਹੁੰਦੀ ਹੈ ਤਾਂ ਫਿਰ ਸਾਡਾ ਕੀ ਇਹੀ ਸਟੈਂਡ ਹੋਵੇਗਾ? ਸਾਨੂੰ ਇਹਨਾਂ ਚੀਜ਼ਾਂ ਨੂੰ ਸੋਚਣਾ ਪਵੇਗਾ। ਇਹ ਪੈਨਿਕ ਹੋ ਕੇ ਇੱਕਦਮ ਅਜਿਹੇ ਮਾਹੌਲ ਕ੍ਰੀਏਟ ਕਰਨੇ ਇੱਕ ਕਿਉਂ ਹੋਏ ਔਰ ਕਿਵੇਂ ਹੋਏ ਔਰ ਅਚਾਨਕ ਹੋਏ, ਇਹ ਵੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। ਔਰ ਜਿਹੜੇ ਮੌਬ ਲਿੰਚਿੰਗ ਦੇ ਕਾਨੂੰਨ ਨੇ, ਜਿਹੜੇ ਆਲਮੋਸਟ ਇਹੀ ਤਰਕ ਆ ਰਿਹਾ ਸੀ ਕਿ ਜੀ ਜੇ ਡਰਾਈਵਰ ਉੱਥੇ ਖੜਦੇ ਨੇ ਤਾਂ ਉਹਨਾਂ ਨੂੰ ਭੀੜ ਕੁੱਟ-ਕੁੱਟ ਕੇ ਮਾਰ ਦੇਵੇਗੀ, ਔਰ ਉਹਨਾਂ ਨੂੰ ਇਹ ਵੀ ਸਮਝਾਉਣਾ ਪਵੇਗਾ ਕਿ ਮੌਬ ਲਿੰਚਿੰਗ ਦੇ ਉੱਪਰ ਵੀ ਕਾਨੂੰਨ ਆਏ ਨੇ ਕਿ ਹੁਣ ਜੇ ਤੁਸੀਂ ਭੀੜ ਦੇ ਰੂਪ ਦੇ ਵਿੱਚ ਕਿਸੇ ਨੂੰ ਮਾਰਦੇ ਹੋ ਜਾਂ ਉਹਨੂੰ ਹਾਨੀ ਪਹੁੰਚਾਉਂਦੇ ਹੋ ਤਾਂ ਉਹਦੇ ਲਈ ਵੀ ਮੌਤ ਦੀ ਸਜ਼ਾ ਤੱਕ ਦਾ ਪ੍ਰਾਵਧਾਨ ਹੈ। ਉਹਦੇ ਲਈ ਕੋਈ ਫਾਈਨੈਂਸ਼ੀਅਲੀ ਜਾਂ 10 ਸਾਲ ਤੱਕ ਦੀ ਸਜ਼ਾ ਨਹੀਂ, ਸਿਰਫ ਮੌਤ ਦੀ ਸਜ਼ਾ ਤੱਕ ਦੀ ਹੈ ਔਰ ਉਮਰ ਕੈਦ ਤੱਕ ਦੀ ਸਜ਼ਾ ਦੀ ਪ੍ਰਾਵਧਾਨ ਹੈ। ਸੋ ਮਿਲ ਕੇ ਸਾਨੂੰ ਆਪਦਾ ਇੱਕ ਠੀਕ ਢੰਗ ਦੇ ਨਾਲ, ਜੇ ਸਾਡੀ ਸਰਕਾਰ ਗੱਲ ਸੁਣ ਰਹੀ ਤਾਂ ਉਹਨੂੰ ਗੱਲ ਰੱਖਣੀ ਚਾਹੀਦੀ ਹੈ। ਔਰ ਜਿਵੇਂ ਸਰਕਾਰ ਨੇ ਕੱਲ ਉਸ ਮੋਟਰ ਟਰਾਂਸਪੋਰਟ ਕਾਂਗਰਸ ਦੀ ਜਿਹੜੀ ਗੱਲ ਹੈ ਸੁਣੀ ਹੈ ਔਰ ਉੱਤੇ ਵਿਚਾਰ ਕਰਨ ਲਈ ਰਜ਼ਾਮੰਦ ਹੋਈ ਹੈ। ਸੋ ਇਹਨਾਂ ਚੀਜ਼ਾਂ ਦੇ ਉੱਪਰ ਵੀ ਸਾਨੂੰ ਧਿਆਨ ਦੇਣਾ ਪਵੇਗਾ ਔਰ ਮਿਲ ਜੁਲ ਕੇ ਇੱਕ ਮਿਡ ਵੇ ਕੱਢਣਾ ਪਵੇਗਾ, ਜਿਸ ਦੇ ਨਾਲ ਇਹ ਹੈਗੀ hit and run ਦੇ ਕੇਸ ਦੇ ਜਿਹੜੇ ਮਾਮਲੇ ਨੇ ਉਹਨਾਂ ਦੇ ਉੱਪਰ ਵੀ ਇੱਕ ਠੱਲ ਪਵੇ ਤੇ ਸਰਕਾਰ ਦੇ ਵੱਲੋਂ ਵੀ ਕੋਈ ਢਿੱਲ ਨਾ ਵਰਤੀ ਜਾਵੇ ਅਜਿਹੇ ਮਾਮਲਿਆਂ ਦੇ ਵਿੱਚ। ਸੋ ਉਮੀਦ ਕਰਦੇ ਹਾਂ ਕਿ ਅਜਿਹੀਆਂ ਘਟਨਾਵਾਂ ਘਟਣ ਤੇ ਅਰਾਜਕਤਾ ਘੱਟ ਫੈਲੇ। ਕਿਸੇ ਵੀ ਵਿਚਾਰ ਨੂੰ, ਕਾਨੂੰਨ ਨੂੰ ਜਾਣੇ ਸੋਚੇ ਸਮਝੇ ਬਿਨਾਂ ਅਸੀਂ ਅਰਾਜਕਤਾ ਨਾ ਫੈਲਾਈਏ। ਫਿਰ ਮਿਲਾਂਗੇ ਜੀ ਕਿਸੇ ਨਵੇਂ ਦੇ ਮੁੱਦੇ ਦੇ ਨਾਲ। ਸਤਿ ਸ਼੍ਰੀ ਅਕਾਲ, ਨਮਸਕਾਰ।